ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਕਈ ਭਰਾ ਕਹਿ ਦਿੰਦੇ ਆ ਕਿ ਹਰ ਚੀਜ਼ ਨੂੰ ਪਰਮਾਤਮਾ ਨਾਲ ਨਾ ਜੋੜਿਆ ਕਰ, ਹਰ ਚੀਜ਼ ਪਰਮਾਤਮਾ ਨਾਲ ਨਹੀਂ ਜੁੜੀ ਹੁੰਦੀ। ਮੇਰਾ ਇਹ ਮੰਨਣਾ ਕਿ ਇਸ ਧਰਤੀ ਦੇ ਉੱਤੇ ਕੋਈ ਵੀ ਐਸੀ ਸ਼ੈ ਨਹੀਂ ਹੈਗੀ ਜਿਹੜੀ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵੱਖਰੀ ਹੋਵੇ। ਜੋ ਕੁਛ ਵੀ ਆਪਾਂ ਦੇਖਦੇ ਹਾਂ, ਕਹਿੰਦੇ ਹਾਂ, ਸੁਣਦੇ ਹਾਂ, ਬੋਲਦੇ ਹਾਂ, ਜੋ ਵੀ ਕੁਛ ਆ, ਹਰ ਇੱਕ ਚੀਜ਼ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਕੇ ਹੀ ਉਹਦੀ ਹੋਂਦ ਆ, ਨਹੀਂ ਉਹਦੀ ਕੋਈ ਹੋਂਦ ਨਹੀਂ ਹੈਗੀ। ਆਪਾਂ ਅਕਸਰ ਹੀ ਇਜਿਪਟ ਪਿਰਾਮਿਡ ਦੀ ਗੱਲ ਕਰਦੇ ਹਾਂ, ਮਿਸ਼ਰ ਦੇਸ਼ ਦੀ ਗੱਲ ਕਰਦੇ ਹਾਂ ਆਪਾਂ। ਮਿਸ਼ਰ ਦੇਸ਼ ਦੇ ਜਿਹੜੇ ਲੋਕ ਸੀਗੇ, ਅੱਜ ਤੋਂ 4-5 ਹਜ਼ਾਰ ਸਾਲ ਪਹਿਲਾਂ ਦੇ ਜਿਹੜੇ ਲੋਕ ਸੀ, ਉਹ ਇੰਨੇ ਕੁ ਜ਼ਿਆਦਾ ਐਡਵਾਂਸ ਸੀਗੇ ਕਿ ਅੱਜ ਦੀ ਆਧੁਨਿਕ ਸਾਇੰਸ, ਅੱਜ ਦੇ ਵਿਗਿਆਨੀ ਜਿਨ੍ਹਾਂ ਕੋਲੇ ਇੰਨੀ ਤਰੱਕੀ ਕੀਤੀ ਹੋਈ ਆ, ਇੰਨੀਆਂ ਚੀਜ਼ਾਂ ਨੇ, ਤੇ ਉਹ ਉਹਨਾਂ ਦੇ ਉੱਤੇ ਰਿਸਰਚ ਕਰਦੇ ਆ ਤੇ ਰਿਸਰਚ ਕਰਕੇ ਹੈਰਾਨ ਹੋਈ ਜਾਂਦੇ ਆ, ਕਿਉਂਕਿ ਉਸ ਸਮੇਂ ਦੇ ਜਿਹੜੇ ਮਿਸ਼ਰ ਦੇ ਲੋਕ ਸੀ, ਉਹਨਾਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਚਿੱਤਰਕਾਰੀਆਂ ਨੇ, ਉਹ ਜੋ ਚੀਜ਼ਾਂ ਦਰਸਾ ਰਹੀਆਂ ਨੇ ਜਾਂ ਜੋ ਚੀਜ਼ਾਂ ਦਿਖਾ ਰਹੀਆਂ ਨੇ, ਉਹ ਵਾਕਈ ਹੀ ਹੈਰਾਨ ਕਰਦੀਆਂ ਨੇ। ਇੱਕ ਤਾਂ ਇਹ ਦੇਖੋ ਤੁਸੀਂ, ਉਹਨਾਂ ਨੇ ਬਿਜਲੀ ਦੇ ਬਾਰੇ ਦੱਸਿਆ, ਸੋਲਰ ਜਿਹੜੀ ਆਪਾਂ ਸੂਰਜੀ ਬਿਜਲੀ ਆ ਉਹਦੇ ਬਾਰੇ ਦੱਸਿਆ, ਤੇ ਉਹਨਾਂ ਨੂੰ ਸੋਲਰ ਸਿਸਟਮ ਦਾ ਪਤਾ ਸੀ, ਉਹਨਾਂ ਨੂੰ ਕੱਲੇ ਕੱਲੇ ਗ੍ਰਹਿ ਦਾ ਪਤਾ ਸੀ ਵੀ ਕੱਲਾ ਕੱਲਾ ਗ੍ਰਹਿ ਕਿੱਥੇ ਆ। ਇੱਥੋਂ ਤੱਕ ਉਹਨਾਂ ਨੂੰ ਉਹ ਗ੍ਰਹਿਾਂ ਦਾ ਪਤਾ ਜਿਨ੍ਹਾਂ ਦੇ ਬਾਰੇ ਹਜੇ ਤੱਕ ਸਾਡੇ ਵਿਗਿਆਨੀ ਆ ਜਿਹੜੇ, ਸਾਡੀ ਸਾਇੰਸ ਆ, ਹਜੇ ਤੱਕ ਜਾਣ ਨਹੀਂ ਪਾਈ। ਉਹਨਾਂ ਨੂੰ ਸੁਪਰ ਹਿਊਮਨ ਦਾ ਪਤਾ ਸੀਗਾ ਵੀ ਇੱਕ ਆਮ ਬੰਦੇ ਸੀ ਤੇ ਇੱਕ ਸੁਪਰ ਹਿਊਮਨ ਸੀਗੇ, ਜਿਨ੍ਹਾਂ ਦੇ ਬਾਰੇ ਆਪਾਂ ਗੱਲਬਾਤ ਕਰਦੇ ਰਹਿੰਦੇ ਆ ਵੀ ਕਦੇ ਕਿਤੋਂ ਖੋਪੜੀ ਮਿਲ ਗਈ, ਕਿਤੋਂ ਕੁਛ ਮਿਲ ਗਿਆ। ਇਹਨਾਂ ਚੀਜ਼ਾਂ ਦਾ ਵੀ ਗਿਆਨ ਸੀਗਾ ਉਹਨਾਂ ਦੇ ਕੋਲੇ। ਫਿਰ ਆਹ ਜਿਹੜੇ ਡਾਕਟਰਾਂ ਦੇ ਸਾਈਨ ਨੇ, ਇਹ ਸਾਈਨ ਵੀ ਉਸ ਸਮੇਂ ਦੇ ਲੋਕਾਂ ਨੇ ਬਣਾਏ ਹੋਏ ਨੇ ਆਪਣੀਆਂ ਕੰਧਾਂ ਦੇ ਉੱਤੇ, ਆਪਣੀਆਂ ਬੁੱਕਾਂ ਦੇ ਉੱਤੇ, ਉਹਨਾਂ ਦੇ ਦਸਤਾਵੇਜ਼ਾਂ ਦੇ ਉੱਤੇ ਇਹ ਚੀਜ਼ਾਂ ਮਿਲਦੀਆਂ ਨੇ। ਇਹੋ ਜਿਹੀ ਕੋਈ ਵੀ ਸ਼ੈ ਨਹੀਂ ਹੈਗੀ ਜਿਹੜੀ ਦੁਨੀਆ ਦੇ ਵਿੱਚ ਐਗਜ਼ਿਸਟ ਕਰਦੀ ਹੋਵੇ ਤੇ ਉਹਨਾਂ ਨੇ ਉਹਦੇ ਬਾਰੇ ਕੋਈ ਉੱਥੇ ਚਿੱਤਰ ਨਾ ਉਲੀਕਿਆ ਹੋਵੇ। ਇਹਨੂੰ ਆਪਾਂ ਕੀ ਕਵਾਂਗੇ? ਸਮਾਂ ਯਾਤਰਾ, ਸਮੇਂ ਦੇ ਵਿੱਚ ਟਾਈਮ ਟਰੈਵਲ। ਆ ਦੇਖੋ ਤੁਸੀਂ, ਕੰਪਿਊਟਰ ਦੇ ਬਾਰੇ ਵੀ ਉਹ ਚਿੱਤਰ ਬਣੇ ਹੋਏ ਨੇ, ਉੱਦਾਂ ਹੀ ਸਾਰਾ ਕੁਝ ਬਣਿਆ ਹੋਇਆ। ਇੱਥੋਂ ਤੱਕ ਜਿਹੜੇ ਰਾਕਟ ਨੇ, ਜਿਹੜੀਆਂ ਆਪਾਂ ਸਪੇਸ ਦੇ ਵਿੱਚ ਚੀਜ਼ਾਂ ਛੱਡਦੇ ਹਾਂ, ਉਹਨਾਂ ਨੂੰ ਲਾਂਚ ਕਰਨ ਵਾਸਤੇ ਜਿਹੜੀ ਚੀਜ਼ ਆ, ਉਹ ਉਹਦੇ ਬਣੇ ਹੋਏ ਨੇ। ਡਾਇਨਾਸੌਰ, ਥੋੜ੍ਹੇ ਸਾਲ ਪਹਿਲਾਂ ਇਹਨਾਂ ਨੂੰ ਇੱਕ ਕੰਕਾਲ ਮਿਲਦਾ, ਉਹਦੇ ਵਿੱਚੋਂ ਇਹਨਾਂ ਨੂੰ ਪਤਾ ਲੱਗਦਾ ਵੀ ਇੱਕ ਇੱਦਾਂ ਦਾ ਜੀਵ ਸੀ, ਉਹਦੇ ਤੇ ਰਿਸਰਚ ਹੁੰਦੀ ਆ ਕਿ ਉਹਨੂੰ ਡਾਇਨਾਸੌਰ ਕਹਿੰਦੇ ਆ, ਉਹ ਇੱਥੇ ਰਾਜ ਕਰਦੇ ਸੀ। ਉਹ ਸਾਰਾ ਕੁਝ ਸਾਇੰਸ ਨੇ ਆਪਾਂ ਨੂੰ ਦੱਸਿਆ, ਮੂਵੀਆਂ ਆਈਆਂ ਉਹਨਾਂ ਚੀਜ਼ਾਂ ਦੇ ਉੱਤੇ। ਪੱਥਰ ਦੀਆਂ ਮਸ਼ੀਨ ਮਿਲਦੀ ਆ ਪੱਥਰ ਦੀ। ਹੁਣ ਤਾਂ ਮਸ਼ੀਨ ਆਪਾਂ ਦੇਖਿਆ ਲੋਹੇ ਜਾਂ ਉਹਦੀ ਗਰਾਰੀ ਹੁੰਦੀ ਆ, ਪੱਥਰ ਦੀਆਂ ਗਰਾਰੀਆਂ ਮਿਲੀਆਂ। ਮਤਲਬ ਕਿ ਉਸ ਸਮੇਂ ਉਹਨਾਂ ਦੇ ਕੋਲੇ ਕੁਛ ਇੱਦਾਂ ਦੀਆਂ, ਆਹ ਦੇਖੋ ਤੁਸੀਂ, ਉਸ ਸਮੇਂ ਇੱਦਾਂ ਦੀ ਟੈਕਨੋਲੋਜੀ ਸੀਗੀ ਜਿਹਨੂੰ ਉਹ ਵਰਤਦੇ ਸੀ।
ਪਰ ਮੇਰਾ ਇਹ ਮੰਨਣਾ, ਠੀਕ ਆ, ਉਹਨਾਂ ਦੇ ਕੋਲੇ ਟੈਕਨੋਲੋਜੀ ਸੀਗੀ। ਆ ਦੇਖੋ, ਆਹ ਡਾਇਨਾਸੌਰ ਦਾ ਚਿੱਤਰ ਬਣਿਆ ਹੋਇਆ। ਟੈਕਨੋਲੋਜੀ ਦੇ ਨਾਲ ਨਾਲ ਉਸ ਸਮੇਂ ਦੇ ਜਿਹੜੇ ਲੋਕ ਸੀ, ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ ਹੋਏ ਸੀ, ਤਾਂ ਹੀ ਸਮੇਂ ਦੇ ਵਿੱਚ ਯਾਤਰਾ ਕਰਦੇ ਸੀ, ਤਾਂ ਹੀ ਉਹ ਇੱਕ ਡਿਮੈਂਸ਼ਨ ਤੋਂ ਦੂਸਰੀ ਡਿਮੈਂਸ਼ਨ ਦੇ ਵਿੱਚ ਜਾਂਦੇ ਸੀਗੇ। ਦੇਖੋ ਤੁਸੀਂ, ਇੱਕ ਪੱਥਰ ਦੇ ਉੱਤੇ ਦੋ ਤਰ੍ਹਾਂ ਦੀ ਲਾਈਟ ਪੈ ਰਹੀ ਆ, ਇਹ ਕਿੱਦਾਂ ਪੋਸੀਬਲ ਹੋ ਸਕਦਾ? ਮੈਂ ਫਾਦਰ ਸਾਹਿਬ ਦੇ ਘੜੀ ਹੱਥ ਤੇ ਲੱਗੀ ਹੋਈ ਪਹਿਲੀ ਵਾਰੀ ਦੇਖੀ ਸੀ, ਜਿਹੜੀ ਰਾਤ ਨੂੰ ਹਨੇਰੇ ਦੇ ਵਿੱਚ ਚਮਕਦੀ ਸੀ, ਤੇ ਉਹ ਘੜੀ ਦੇਖ ਕੇ ਬੜਾ ਜਾਣੀ ਖੁਸ਼ ਹੋਏ। ਪਰ ਇਹਨਾਂ ਨੇ 5 ਤੋਂ 6000 ਸਾਲ ਪਹਿਲਾਂ ਇੱਦਾਂ ਦੇ ਚਿੱਤਰ ਬਣਾਏ। ਉਹ ਚਿੱਤਰ ਦਿਨੇ, ਉਹ ਪੇਂਟਿੰਗਾਂ ਬੜੀਆਂ ਖੂਬਸੂਰਤ ਨੇ। ਆਹ ਦੇਖੋ ਤੁਸੀਂ, ਦਿਨੇ ਇਹ ਪੇਂਟਿੰਗਾਂ ਤੁਹਾਨੂੰ ਬੜੀਆਂ ਸੋਹਣੀਆਂ ਲੱਗਣਗੀਆਂ, ਪਰ ਜਿੱਦਾਂ ਹੀ ਰਾਤ ਹੁੰਦੀ ਆ ਜਾਂ ਹਨੇਰਾ ਹੁੰਦਾ, ਤੇ ਇਹ ਪੇਂਟਿੰਗਾਂ ਦੇ ਅੰਦਰ ਇੱਕ ਅਲੱਗ ਤੋਂ ਚਿੱਤਰ ਨੇ ਜਿਹੜੇ ਕਿ ਚਮਕਣੇ ਲੱਗ ਜਾਂਦੇ ਨੇ ਹਨੇਰੇ ਦੇ ਵਿੱਚ। ਦੇਖੋ ਤੁਸੀਂ, ਉਸ ਸਮੇਂ ਉਹਨਾਂ ਨੇ ਇਹ ਚੀਜ਼ਾਂ ਬਣਾਈਆਂ ਨੇ, ਅੱਜ ਤੋਂ 5-6 ਹਜ਼ਾਰ ਸਾਲ ਪਹਿਲਾਂ। ਤੇ ਮੇਰਾ ਇਹ ਮੰਨਣਾ ਵੀ ਉਹਨਾਂ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਜ਼ਿਆਦਾ ਕਿਰਪਾ ਸੀ, ਜਿਹਦੇ ਕਰਕੇ ਉਹਨਾਂ ਦੇ ਕੋਲੇ ਇੰਨਾ ਜ਼ਿਆਦਾ ਗਿਆਨ ਸੀ। ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਉਹ ਵਾਕਈ ਹੀ ਸਮੇਂ ਦੇ ਵਿੱਚ ਯਾਤਰਾ ਵੀ ਕਰਦੇ ਸੀ, ਉਹ ਇੱਕ ਗ੍ਰਹਿ ਤੋਂ ਦੂਸਰੇ ਗ੍ਰਹਿ ਤੇ ਵੀ ਜਾਂਦੇ ਸੀ, ਉਹ ਇੱਕ ਡਿਮੈਂਸ਼ਨ ਤੋਂ ਦੂਸਰੀ ਡਿਮੈਂਸ਼ਨ ਦੇ ਵਿੱਚ ਵੀ ਜਾਂਦੇ ਸੀਗੇ। ਆਪਾਂ ਜਲਦੀ ਇਹ ਤੋਂ ਅਗਲਾ ਇੱਕ ਪਾਰਟ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਦੇਵਤਿਆਂ ਦਾ ਜਿਹੜਾ ਰਾਖਸ਼ਾਂ ਦੇ ਨਾਲ ਯੁੱਧ ਸੀਗਾ ਤੇ ਫਰਿਸ਼ਤਿਆਂ ਦਾ ਜਿੰਨਾਂ ਦੇ ਨਾਲ ਜਿਹੜਾ ਯੁੱਧ ਹੋਇਆ, ਇਹ ਯੁੱਧ ਦੇ ਬਾਰੇ ਸਰਬ ਲੋਹ ਗ੍ਰੰਥ ਦੇ ਵਿੱਚ ਵੀ ਜ਼ਿਕਰ ਆਉਂਦਾ। ਤੇ ਤੁਸੀਂ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਸਮਰਾਟ ਬੁੱਢਾ ਦਲ, ਉਹਨਾਂ ਦੀ ਕਥਾ ਮੈਂ ਸ਼ੇਅਰ ਵੀ ਕੀਤੀ ਹੋਈ ਹੈ, ਤੁਸੀਂ ਸੁਣੀ ਵੀ ਹੋਣੀ ਆ। ਉਹ ਕਥਾ ਦੇ ਵਿੱਚ ਵੀ ਤੁਸੀਂ ਸੁਣ ਸਕਦੇ ਹੋ, ਉਹਦੇ ਵਿੱਚ ਵੀ ਇਸ ਯੁੱਧ ਦਾ ਜ਼ਿਕਰ ਕੀਤਾ ਹੋਇਆ। ਆਪਾਂ ਉਹਦੇ ਬਾਰੇ ਗੱਲ ਕਰਦੇ ਹਾਂ, ਕਿੱਦਾਂ ਇੱਕ ਡਿਮੈਂਸ਼ਨ ਤੋਂ ਦੂਸਰੀ ਡਿਮੈਂਸ਼ਨ ਦੇ ਵਿੱਚ ਆ ਕੇ ਲੜਾਈ ਹੁੰਦੀ ਸੀਗੀ ਉਹ। ਧੰਨਵਾਦ।